ਸਤਸੰਗੀਓ, ਉਹ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸਭਨਾਂ ਨੂੰ ਰਿਜ਼ਕ ਦੇ ਰਿਹਾ ਹੈ। ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦਾ ਪਰਮਾਤਮਾ ਵਾਹਿਗੁਰੂ। ਜਿੱਥੇ ਮਨੁੱਖਾਂ ਨੂੰ ਰਿਜ਼ਕ ਦਿੰਦਾ ਹੈ ਅਕਾਲ ਪੁਰਖ ਵਾਹਿਗੁਰੂ, ਉੱਥੇ ਜੀਵ ਜੰਤੂਆਂ ਨੂੰ ਵੀ ਰਿਜ਼ਕ ਦੇ ਰਿਹਾ ਹੈ। 1995 ਦਾ ਜ਼ਿਕਰ ਹੈ ਗੁਰਮੁਖੋ। 29 ਦਸੰਬਰ 1995 ਨੂੰ ਦਿਨ ਸ਼ੁੱਕਰਵਾਰ ਨੂੰ ਅਜੀਤ ਅਖਬਾਰ ਵਿੱਚ ਦੇਸ਼ ਵਿਦੇਸ਼ ਸਪਲੀਮੈਂਟ ਵਿੱਚ ਇੱਕ ਖਬਰ ਛਪੀ ਸੀ। ਉਹ ਖਬਰ ਨਾ ਇੱਕ ਪਾਕਿਸਤਾਨ ਦੇ ਇੱਕ ਪਠਾਨ ਡਰਾਈਵਰ ਦੀ ਸੀ ਗੁਰਮੁਖੋ। ਉਹ ਪਾਕਿਸਤਾਨ ਦਾ ਜੋ ਡਰਾਈਵਰ ਹੈ, ਉਹ ਪਾਕਿਸਤਾਨ ਦੇ ਵਿੱਚ ਮੰਗਲਾ ਡੈਮ ਤੇ ਨੌਕਰੀ ਕਰਦਾ। ਜਦੋਂ ਆਪਣੇ ਪਿੰਡ ਜਾਂਦਾ ਹੈ ਛੁੱਟੀ ਲੈ ਕੇ, ਉਸ ਪਿੰਡ ਦੇ ਵਿੱਚ ਲੋਕ ਲੋਹੇ ਦਾ ਤਵਾ ਨਹੀਂ ਵਰਤਦੇ, ਪੱਥਰ ਦਾ ਤਵਾ ਵਰਤਦੇ ਨੇ। ਇਸ ਡਰਾਈਵਰ ਦੇ ਘਰ ਵੀ ਰੋਟੀ ਪਕਾਉਣ ਵਾਸਤੇ ਪੱਥਰ ਦਾ ਤਵਾ ਹੈ, ਉਹਦੇ ਉੱਪਰ ਰੋਟੀ ਪਕਾਈ ਜਾਂਦੀ ਹੈ। ਜਦੋਂ ਇਸ ਡਰਾਈਵਰ ਦੀ ਘਰ ਵਾਲੀ ਪ੍ਰਸ਼ਾਦਾ ਲੈ ਕੇ ਆਈ ਡਰਾਈਵਰ ਵਾਸਤੇ, ਇਹ ਪ੍ਰਸ਼ਾਦਾ ਛਕਣ ਲੱਗਾ, ਕੀ ਵੇਖਦਾ, ਰੋਟੀ ਸੈਂਟਰ ਵਿੱਚੋਂ ਕੱਚੀ ਹੈ। ਮਨ 'ਚ ਸੋਚਦਾ, ਚਲੋ ਸ਼ਾਇਦ ਰੋਟੀ ਕੱਚੀ ਰਹਿ ਗਈ ਹੋਵੇਗੀ। ਦੂਸਰਾ ਪ੍ਰਸ਼ਾਦਾ ਲਿਆ, ਉਹ ਵੀ ਸੈਂਟਰ 'ਚੋਂ ਕੱਚਾ ਹੈ। ਤੀਸਰਾ ਪ੍ਰਸ਼ਾਦਾ ਲਿਆ, ਉਹ ਵੀ ਸੈਂਟਰ 'ਚੋਂ ਕੱਚਾ ਹੈ। ਆਪਣੀ ਘਰ ਵਾਲੀ ਨੂੰ ਕੋਲ ਬੁਲਾਇਆ, ਆਖਣ ਲੱਗਾ, ਭਾਗਵਾਨੇ, ਇਹ ਕੋਈ ਨਵਾਂ ਤਰੀਕਾ ਹੈ ਪ੍ਰਸ਼ਾਦਾ ਪਕਾਉਣ ਦਾ? ਮੈਂ ਜਿੰਨੇ ਪ੍ਰਸ਼ਾਦੇ ਲਏ, ਇਹ ਸੈਂਟਰ ਵਿੱਚੋਂ ਕੱਚੇ ਕਿਉਂ ਰਹਿ ਜਾਂਦੇ ਨੇ? ਉਹ ਘਰ ਵਾਲੀ ਆਖਣ ਲੱਗੀ, ਜੀ ਤੁਹਾਡੇ ਨਾਲ ਮੈਂ ਗੱਲ ਕਰਨੀ ਸੀ, ਮੈਂ ਭੁੱਲ ਗਈ। ਕੁਝ ਦਿਨ ਹੋਏ ਨੇ, ਪਤਾ ਨਹੀਂ ਕੀ ਗੱਲ ਹੈ, ਜਿਸ ਤਵੇ ਤੇ ਮੈਂ ਪ੍ਰਸ਼ਾਦਾ ਪਕਾਉਣੀ ਆ ਨਾ, ਉਹ ਤਵਾ ਸੈਂਟਰ ਵਿੱਚੋਂ ਠੰਡਾ ਰਹਿੰਦਾ ਹੈ, ਸਾਈਡਾਂ ਤੋਂ ਪੱਥਰ ਦਾ ਤਵਾ ਬਿਲਕੁਲ ਲਾਲ ਗਰਮ ਹੋ ਜਾਂਦਾ ਹੈ, ਪਰ ਸੈਂਟਰ ਵਿੱਚੋਂ ਉਹ ਤਵਾ ਠੰਡਾ ਰਹਿੰਦਾ ਹੈ। ਜਿੱਥੋਂ ਤਵਾ ਠੰਡਾ ਰਹਿੰਦਾ ਹੈ, ਉੱਥੇ ਰੋਟੀ ਵੀ ਕੱਚੀ ਰਹਿ ਜਾਂਦੀ ਹੈ। ਤੇ ਅੱਗੋਂ ਉਹ ਪਠਾਨ ਡਰਾਈਵਰ ਬਹੁਤ ਹੈਰਾਨ ਹੋਇਆ, ਕਹਿੰਦਾ, ਮੈਨੂੰ ਵਿਖਾ, ਮੇਰੇ ਸਾਹਮਣੇ ਰੋਟੀ ਪਕਾ ਤੂੰ। ਜਦੋਂ ਉਸ ਡਰਾਈਵਰ ਦੀ ਘਰ ਵਾਲੀ ਨੇ ਪ੍ਰਸ਼ਾਦਾ ਉਹ ਤਵੇ ਦੇ ਉੱਪਰ ਪਾਇਆ ਨਾ, ਤੇ ਪ੍ਰਸ਼ਾਦਾ ਜਦੋਂ ਪੱਕਿਆ ਤਾਂ ਸੱਚਮੁੱਚ ਹੀ ਸੈਂਟਰ ਦੇ ਵਿੱਚੋਂ ਫਿਰ ਪ੍ਰਸ਼ਾਦਾ ਕੱਚਾ ਰਹਿ ਗਿਆ।
ਪਠਾਨ ਡਰਾਈਵਰ ਬੜਾ ਹੈਰਾਨ ਹੋਇਆ। ਤਵੇ ਨੂੰ ਥੱਲੇ ਉਤਾਰਿਆ ਤੇ ਇੱਕ ਹਥੌੜਾ ਲਿਆ। ਉਹ ਹਥੌੜੇ ਨਾਲ ਜਦੋਂ ਪੱਥਰ ਦੇ ਤਵੇ ਨੂੰ ਤੋੜਿਆ ਨਾ ਉਹਨੇ, ਤੇ ਕੀ ਵੇਖਦਾ, ਉਹ ਪੱਥਰ ਦੇ ਤਵੇ ਦੇ ਵਿੱਚੋਂ ਇੱਕ 2 ਇੰਚ ਲੰਬਾ ਕੀੜਾ ਨਿਕਲਿਆ ਜੋ ਜਿਉਂਦਾ ਸੀ। ਸਲੇਟੀ ਰੰਗ ਦਾ ਕੀੜਾ, ਉਹ ਅਜੇ ਜਿਉਂਦਾ ਹੈ। ਤੇ ਇਹ ਘਟਨਾ ਵੇਖ ਕੇ ਨਾ ਉਹ ਪਠਾਨ ਬੜਾ ਹੈਰਾਨ ਹੋਇਆ ਤੇ ਉਸ ਅੱਲਾ ਦਾ ਸ਼ੁਕਰਾਨਾ ਕਰਨ ਲੱਗਾ, ਹੇ ਅੱਲਾ, ਤੂੰ ਤਾਂ ਪੱਥਰਾਂ ਦੇ ਵਿੱਚ ਵੀ ਕੀੜਿਆਂ ਨੂੰ ਵੀ ਰਿਜ਼ਕ ਦੇ ਰਿਹਾ ਵਾਂ। ਗੁਰਮੁਖੋ, ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਸੈਲ ਪੱਥਰ ਮੇ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਉਹ ਪਰਮਾਤਮਾ ਵਾਹਿਗੁਰੂ ਸਭਨਾਂ ਨੂੰ ਰਿਜ਼ਕ ਦਿੰਦਾ ਹੈ, ਉਹ ਦਾਤਾ ਹੈ। ਦਾਸ ਗੁਰਮੁਖਾਂ ਨੂੰ ਬੇਨਤੀ ਕਰੇਗਾ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਵੱਲੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਵਿੱਚ ਸ਼ਬਦ ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਸੰਗਤਾਂ ਨੂੰ ਸਰਵਣ ਕਰਾਉਣ ਜੀ।
ਧਨਾਸਰੀ ਮਹੱਲਾ ਪੰਜਵਾਂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਧਨਾਸਰੀ ਰਾਗ ਵਿੱਚ ਇਹ ਸ਼ਬਦ ਉਚਾਰਨ ਕਰਦੇ ਹਨ।
ਤੁਮ ਦਾਤੇ ਠਾਕੁਰ ਪ੍ਰਿਤਪਾਲਕ ਨਾਇਕ ਖਸਮ ਹਮਾਰੇ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਹੇ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਤੁਸੀਂ ਸਾਡੀ ਪ੍ਰਤਿਪਾਲਨਾ ਕਰਨ ਵਾਲੇ ਹੋ, ਤੁਸੀਂ ਮੇਰੇ ਮਾਲਕ ਹੋ। ਪ੍ਰਤਿਪਾਲਕ ਤੋਂ ਭਾਵ ਹੁੰਦਾ ਹੈ ਪਾਲਣਾ ਕਰਨ ਵਾਲੇ। ਨਾਇਕ ਤੋਂ ਭਾਵ ਹੁੰਦਾ ਹੈ ਸਤਸੰਗੀਓ ਆਗੂ। ਉਹ ਪਰਮੇਸ਼ਰ ਵਾਹਿਗੁਰੂ ਦਾਤਾ ਹੈ। ਪੜ੍ਹਦੇ ਹੋ ਰੋਜ਼ਾਨਾ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਵਾਹਿਗੁਰੂ ਦਾਤਾ ਹੈ, ਬਾਕੀ ਸਭ ਉਹਦੇ ਮੰਗਤੇ ਨੇ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਥਾਨ ਥਨੰਤਰ ਰਵ ਰਹਿਆ, ਪਾਰ ਬ੍ਰਹਮ ਸੋਏ। ਸਭਨਾ ਦਾਤਾ ਏਕ ਹੈ, ਦੂਜਾ ਨਾਹੀ ਕੋਏ। ਤੁਮ ਦਾਤੇ ਠਾਕੁਰ ਪ੍ਰਤਿਪਾਲਕ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਤੁਮ ਦਾਤੇ ਠਾਕੁਰ ਪ੍ਰਤਿਪਾਲਕ।
ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਤੁਮ ਦਾਤੇ ਠਾਕੁਰ ਪ੍ਰਤਿਪਾਲਕ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਹੇ ਪ੍ਰਭੂ ਜੀ, ਤੁਸੀਂ ਸਭ ਦਾਤਾਂ ਦੇਣ ਵਾਲੇ ਹੋ, ਤੁਸੀਂ ਮਾਲਕ ਹੋ, ਤੁਸੀਂ ਸਭਨਾਂ ਨੂੰ ਪਾਲਣ ਵਾਲੇ ਸਾਡੇ ਆਗੂ ਹੋ, ਸਾਡੇ ਜੀਵਨ ਦੀ ਅਗਵਾਈ ਕਰਨ ਵਾਲੇ ਹੋ, ਤੁਸੀਂ ਸਾਡੇ ਖਸਮ ਹੋ।
ਨਿਮਖ ਨਿਮਖ ਤੁਮ ਹੀ ਪ੍ਰਿਤਪਾਲਹੁ, ਹਮ ਬਾਰਿਕ ਤੁਮਰੇ ਧਾਰੇ।
ਨਿਮਖ ਤੋਂ ਭਾਵ ਹੁੰਦਾ ਹੈ ਅੱਖ ਝਮਕਣ ਜਿਤਨਾ ਸਮਾਂ। ਤੁਮਰੇ ਧਾਰੇ ਤੋਂ ਭਾਵ ਹੁੰਦਾ ਹੈ ਤੇਰੇ ਆਸਰੇ ਵਾਹਿਗੁਰੂ ਜੀ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਹੇ ਪ੍ਰਭੂ, ਤੂੰ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ। ਅਸੀਂ ਬੱਚੇ ਤੇਰੇ, ਤੇਰੇ ਆਸਰੇ ਹੀ ਜਿਉਂਦੇ ਹਾਂ।
ਜਿਹਵਾ ਏਕ ਕਵਨ ਗੁਣ ਕਹੀਐ।
ਜਿਹਵਾ ਤੋਂ ਭਾਵ ਹੁੰਦਾ ਹੈ ਜੀਭਾ, ਜੀਭ। ਕਹੀਏ ਤੋਂ ਭਾਵ ਹੁੰਦਾ ਬਿਆਨ ਕੀਤਾ ਜਾ ਸਕਦਾ ਹੈ। ਹੇ ਵਾਹਿਗੁਰੂ ਜੀ, ਇਹ ਮੇਰੀ ਇੱਕ ਜਿਹਵਾ ਹੈ, ਇੱਕ ਜੀਭ ਹੈ। ਇੱਕ ਜੀਭ ਨਾਲ ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਾਂ?
ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ।
ਤੇਰੋ ਤੋਂ ਭਾਵ ਹੁੰਦਾ ਹੈ ਤੇਰਾ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਹੇ ਅਣਗਿਣਤ ਗੁਣਾਂ ਦੇ ਮਾਲਕ, ਹੇ ਬੇਅੰਤ ਮਾਲਕ ਪ੍ਰਭੂ, ਕਿਸੇ ਪਾਸੋਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਿਆ।
ਰਹਾਉ।
ਅੱਗੋਂ ਸਤਿਗੁਰੂ ਜੀ ਇਸ ਸ਼ਬਦ ਵਿੱਚ ਵਿਸ਼ਰਾਮ ਦੇ ਕੇ ਸਮਝਾਉਣਾ ਕਰਦੇ ਨੇ।
ਕੋਟ ਅਪਰਾਧ ਹਮਾਰੇ ਖੰਡੋ, ਅਨਕ ਬਿਧੀ ਸਮਝਾਵੋ।
ਕੋਟ ਤੋਂ ਭਾਵ ਹੁੰਦਾ ਕਰੋੜਾਂ, ਅਪਰਾਧ ਤੋਂ ਭਾਵ ਅਪਰਾਧ, ਖੰਡੋ ਤੋਂ ਭਾਵ ਹੁੰਦਾ ਨਾਸ ਕਰਦੇ ਹੋ, ਤੇ ਬਿਧ ਤੋਂ ਭਾਵ ਹੁੰਦਾ ਤਰੀਕਾ। ਸਤਿਗੁਰੂ ਜੀ ਕਹਿੰਦੇ, ਗੁਰੂ ਅਰਜਨ ਦੇਵ ਪਿਤਾ ਜੀ, ਹੇ ਪ੍ਰਭੂ, ਤੂੰ ਸਾਡੇ ਕਰੋੜਾਂ ਅਪਰਾਧ ਨਾਸ ਕਰਦਾ ਹੈ, ਤੂੰ ਸਾਨੂੰ ਅਨੇਕਾਂ ਤਰੀਕਿਆਂ ਨਾਲ ਸਮਝਾਉਂਦਾ ਹੈ।
ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ।
ਅਗਿਆਨ ਤੋਂ ਭਾਵ ਗਿਆਨਹੀਨ। ਸਤਸੰਗੀਓ, ਅਲਪ ਤੋਂ ਭਾਵ ਹੁੰਦਾ ਹੈ ਥੋੜੀ ਹੋਸ਼ੀ, ਤੇ ਬਿਰਦ ਤੋਂ ਭਾਵ ਹੁੰਦਾ ਮੁੱਢ ਕਦੀਮਾਂ ਦਾ। ਸਤਸੰਗੀਓ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਇਸ ਪੰਕਤੀਆਂ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਸਤਿਗੁਰੂ ਜੀ ਕਹਿੰਦੇ, ਅਸੀਂ ਜੀਵ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਹਾਂ। ਹੇ ਵਾਹਿਗੁਰੂ ਜੀ, ਸਾਡੀ ਅਕਲ ਥੋੜੀ ਹੈ, ਹੋਸ਼ੀ ਹੈ, ਪਰ ਫਿਰ ਵੀ ਵਾਹਿਗੁਰੂ ਜੀ, ਤੁਸੀਂ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਸਦਾ ਕਾਇਮ ਰੱਖਦੇ ਹੋ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਤੁਮਾਰੀ ਤੋਂ ਭਾਵ ਤੇਰੀ ਹੀ, ਸੁਹੇਲੇ ਤੋਂ ਭਾਵ ਸੁੱਖ ਦੇਣ ਵਾਲੇ। ਹੇ ਪ੍ਰਭੂ, ਅਸੀਂ ਤੇਰੇ ਹੀ ਆਸਰੇ, ਸਾਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ। ਤੂੰ ਹੀ ਸਾਡਾ ਸੱਜਣ ਹੈ, ਤੂੰ ਹੀ ਸਾਨੂੰ ਸੁੱਖ ਦੇਣ ਵਾਲਾ ਹੈ।
ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਰਾਖਨਹਾਰ ਤੋਂ ਭਾਵ ਰੱਖਿਆ ਕਰਨ ਦੀ ਸਮਰੱਥਾ ਵਾਲੇ, ਤੇ ਗੋਲੇ ਤੋਂ ਭਾਵ ਸਤਸੰਗੀ ਹੁੰਦਾ ਹੈ ਗੁਲਾਮ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਹੇ ਦਇਆਵਾਨ, ਹੇ ਸਭ ਦੀ ਰੱਖਿਆ ਕਰਨ ਵਾਲੇ, ਹੇ ਵਾਹਿਗੁਰੂ ਜੀ, ਅਸੀਂ ਤੇਰੇ ਘਰ ਦੇ ਗੁਲਾਮ ਹਾਂ। ਆਓ ਗੁਰਮੁਖਾਂ ਨੂੰ ਬੇਨਤੀ ਦਾਸ ਕਰੇਗਾ, ਅਖੀਰਲੀਆਂ ਪੰਕਤੀਆਂ ਦੁਬਾਰਾ ਸਰਵਣ ਕਰਾਉਣ ਜੀ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਿਚਾਰ ਕਰਦਿਆਂ ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਸਤਸੰਗੀਓ, ਅਰਦਾਸ ਕਰਿਓ, ਸਤਿਗੁਰ ਜੀ ਆਉਣ ਵਾਲੇ ਸਮੇਂ 'ਚ ਆਪ ਹੀ ਸਿਰ ਤੇ ਹੱਥ ਰੱਖ ਕੇ ਚੜ੍ਹਦੀ ਕਲਾ ਵਿੱਚ ਗੁਰਮਤਿ ਅਨੁਸਾਰ ਨਿਮਰਤਾ ਨਿਰਵੈਰਤਾ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਤਿਗੁਰੂ ਦੀ ਸੇਵਾ ਲੈਣ। ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।